ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂ ਗਾਜਰ ਮਟਰ ਦੀ ਸਬਜ਼ੀ। ਸਬਜ਼ੀ ਬਣਾਉਣ ਲਈ ਮੈਂ 1 ਕਿਲੋ ਗਾਜਰ ਲਈ ਆ, ਅੱਧਾ ਕਿਲੋ ਦੇ ਕਰੀਬ ਮੈਂ ਮਟਰ ਲਏ ਆ ਤੇ 2 ਮੈਂ ਆਲੂ ਲਏ ਆ। ਹੁਣ ਆਪਾਂ ਮਟਰਾਂ ਨੂੰ ਛਿੱਲ ਲੈਂਦੇ ਆ। ਮਟਰਾਂ ਨੂੰ ਛਿੱਲ ਕੇ ਮਟਰਾਂ ਦੇ ਦਾਣੇ ਕੱਢ ਲੈਂਦੇ ਆ ਤੇ ਗਾਜਰਾਂ ਨੂੰ ਮੈਂ ਹੁਣ ਚੰਗੀ ਤਰ੍ਹਾਂ ਧੋ ਲਿਆ ਤੇ ਗਾਜਰਾਂ ਧੋ ਕੇ ਆਪਾਂ ਹੁਣ ਛਿੱਲ ਲੈਂਦੇ ਆ। ਗਾਜਰ ਦੀ ਸਬਜ਼ੀ ਬਣਾਉਣ ਲਈ ਮੈਂ 4 ਟਮਾਟਰ, 2 ਪਿਆਜ਼, ਅਦਰਕ ਤੇ ਲਸਣ ਥੋੜ੍ਹਾ ਜ਼ਿਆਦਾ ਲਿਆ ਆ, ਕਿਉਂਕਿ ਗਾਜਰ ਦੀ ਸਬਜ਼ੀ 'ਚ ਲਸਣ ਵਧੀਆ ਲੱਗਦਾ ਆ। ਹੁਣ ਪਿਆਜ਼ ਟਮਾਟਰ ਮੈਂ ਕੱਟ ਲਿਆ ਤੇ ਗਾਜਰਾਂ ਵੀ ਕੱਟ ਲਈਆਂ, ਆਲੂਆਂ ਨੂੰ ਵੀ ਕੱਟ ਲਿਆ ਤੇ ਮਟਰਾਂ ਦੇ ਨੂੰ ਵੀ ਆਪਾਂ ਛਿੱਲ ਲਿਆ ਆ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਲਿਆ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਜੀਰਾ ਪਾ ਦਿੰਨੇ ਆ। ਜੀਰਾ ਥੋੜ੍ਹਾ ਭੁੱਜ ਗਿਆ, ਹੁਣ ਆਪਾਂ ਲਸਣ ਅਦਰਕ ਇਹਦੇ ਵਿੱਚ ਪਾ ਦਾਂਗੇ। ਲਸਣ ਅਦਰਕ ਆਪਾਂ ਭੁੰਨ ਲਿਆ ਆ ਤੇ ਪਿਆਜ਼ ਮੈਂ ਰਿਕਾਰਡ ਕਰਨਾ ਭੁੱਲ ਗਈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਿੱਤੇ। ਟਮਾਟਰਾਂ ਨੂੰ ਥੋੜ੍ਹੀ ਦੇਰ ਆਪਾਂ ਸੇਕ ਲਵਾ ਲਾਂਗੇ। ਟਮਾਟਰ ਆਪਣੇ ਗਲ ਚੁੱਕੇ, ਹੁਣ ਆਪਾਂ ਇਹਦੇ ਵਿੱਚ ਗਾਜਰ ਪਾ ਦਾਂਗੇ। ਗਾਜਰ ਨੂੰ ਹਿਲਾ ਲਾਂਗੇ ਤੇ ਨਾਲ ਹੀ ਹੁਣ ਇਹਦੇ ਵਿੱਚ ਮਟਰ ਪਾ ਦਾਂਗੇ। ਮਟਰਾਂ ਦੇ ਨਾਲ ਹੀ ਆਪਾਂ ਆਲੂ ਪਾ ਦੇਣੇ ਆ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਾਂਗੇ। ਥੋੜ੍ਹੀ ਦੇਰ ਆਪਾਂ ਇਸ ਨੂੰ ਸੇਕ ਲਵਾਵਾਂਗੇ ਕਿਉਂਕਿ ਇਸ ਦਾ ਪਾਣੀ ਸੁੱਕ ਜਾਵੇ, ਨਹੀਂ ਤਾਂ ਇਸ ਦਾ ਪਾਣੀ ਵਿੱਚ ਰਹਿੰਦਾ ਆ। ਥੋੜ੍ਹੀ ਦੇਰ ਸੇਕ ਲਵਾਉਣਾ, ਇਸ ਦਾ ਪਾਣੀ ਸੁੱਕ ਜਾਏਗਾ ਤੇ ਸਬਜ਼ੀ ਆਪਣੀ ਸੁੱਕੀ ਬਣੂਗੀ। ਥੋੜ੍ਹੀ ਦੇਰ ਸੇਕ ਲਵਾਉਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਕੁੱਟੀ ਹੋਈ ਤੇ ਵਿੱਚ ਨਮਕ ਹੈ ਉਹ ਪਾ ਦਾਂਗੇ। ਹੁਣ ਥੋੜ੍ਹੀ ਜਿਹੀ ਮੈਂ ਹਲਦੀ ਪਾ ਦਿੱਤੀ, ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਪਾਇਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਮਸਾਲਿਆਂ ਨੂੰ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ 10 ਕੁ ਮਿੰਟ ਢੱਕ ਕੇ ਰੱਖ ਦਾਂਗੇ। 10 ਕੁ ਮਿੰਟ ਢੱਕਾਂਗੇ ਆਪਾਂ ਇਸ ਨੂੰ। 10 ਕੁ ਮਿੰਟ ਢੱਕਣ ਤੋਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ ਸਬਜ਼ੀ ਨੂੰ। ਹੁਣ ਆਪਾਂ ਢੱਕ ਕੇ ਰੱਖ ਦਿੰਨੇ ਸਬਜ਼ੀ ਨੂੰ। 10 ਮਿੰਟ ਸਬਜ਼ੀ ਨੂੰ ਸੇਕ ਲੱਗ ਚੁੱਕਾ, ਮੈਂ ਇੱਕ ਵਾਰੀ ਵਿੱਚੋਂ ਹਿਲਾ ਦਿੱਤੀ ਸੀ ਤੇ ਸਬਜ਼ੀ ਹੁਣ ਬਣ ਗਈ ਆ। ਸਬਜ਼ੀ ਦੇ ਵਿੱਚ ਪਾਣੀ ਵੀ ਸੁੱਕ ਗਿਆ ਆ ਤੇ ਬਿਲਕੁਲ ਪਾਣੀ ਵੀ ਨਹੀਂ ਆ। ਹੁਣ ਆਪਾਂ ਸਬਜ਼ੀ ਨੂੰ ਆਲੂ ਚੈੱਕ ਕਰ ਲੈਂਦੇ ਆ। ਆਲੂਆਂ ਨੂੰ ਚੈੱਕ ਕਰ ਲਿਆ, ਆਲੂ ਆਪਣੇ ਗਲ ਚੁੱਕੇ ਆ ਤੇ ਗਾਜਰ ਵੀ ਆਪਾਂ ਦੇਖ ਲੈਂਦੇ ਆ। ਗਾਜਰ ਵੀ ਮੈਨੂੰ ਲੱਗਦਾ ਕਿ ਗਲ ਹੀ ਚੁੱਕੀ ਆ। ਹਾਂਜੀ, ਸਬਜ਼ੀ ਬਿਲਕੁਲ ਆਪਣੀ ਬਣ ਚੁੱਕੀ ਆ। ਹੁਣ ਆਪਾਂ ਥੋੜ੍ਹੀ ਦੇਰ ਇਸ ਨੂੰ ਹਿਲਾ ਦਾਂਗੇ ਕਿ ਜਿਹੜਾ ਮਾੜਾ ਮੋਟਾ ਵੀ ਇਸ ਦਾ ਪਾਣੀ ਹੈ ਥੋੜ੍ਹਾ ਜਿਹਾ ਸੁੱਕ ਜਾਵੇ। ਹੁਣ ਸਬਜ਼ੀ ਬਿਲਕੁਲ ਬਣ ਚੁੱਕੀ ਆ। ਆਪਾਂ ਇਹਦੇ ਵਿੱਚ ਹੁਣ ਹਰਾ ਧਨੀਆ ਪਾ ਦਾਂਗੇ। ਹਰਾ ਧਨੀਆ ਪਾ ਦਾਂਗੇ, ਬਸ ਆਪਣੀ ਸਬਜ਼ੀ। ਧਨੀਆ ਪਾਉਣ ਦੇ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਸ ਨੂੰ ਗਰਮਾ ਗਰਮ ਇੱਕ ਬੋਲ ਦੇ ਵਿੱਚ ਸਰਵ ਕਰਦੇ ਹਾਂ ਤੇ ਆਪਾਂ ਗਾਰਨਿਸ਼ ਵਾਸਤੇ ਇਸ ਵਿੱਚ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ ਉੱਪਰ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।